ਤੇਰਾ ਸਭ ਕੋ ਸਭ ਤੁਧ ਉਪਾਏ ਰਾਮ ਰਾਜੇ। ਕਿਛ ਹਾਥ ਕਿਸੈ ਦੇ ਕਿਛ ਨਾਹੀ, ਸਭ ਚਲੈ ਚਲਾਏ। ਜਿਨ ਤੂੰ ਮਿਲੈ ਪਿਆਰੇ ਸੇ ਤੁਧ ਮਿਲੈ, ਜੋ ਹਰ ਮਨ ਪਾਏ। ਜਨ ਨਾਨਕ ਸਤ ਗੁਰ ਭੇਟਿਆ, ਹਰ ਨਾਮ ਤਰਾਏ, ਨਾਮ ਤਰਾਏ।
ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਦ ਗੰਢੀ ਸਤ ਵਟ। ਇਹੋ ਜਨਿਓ ਜੀ ਕਾ ਹੈ ਤ ਪਾਂਡੇ ਕਤ। ਨਾ ਟੁੱਟੈ ਨਾ ਮਨ ਲੱਗੈ, ਨਾ ਜਲੇ ਨਾ ਜਾਏ। ਧਾਨ ਸਮਾਨਸ ਨਾਨਕਾ ਜੋ ਗਲ ਚੱਲੇ ਪਾਏ। ਚੋਕੜ ਮੁਲਨ ਆਇਆ ਬੈ ਚੌਕੈ ਪਾਇਆ। ਸਿੱਖਾਂ ਕਾ ਚੜਾਈਆਂ ਗੁਰੂ ਬ੍ਰਾਹਮਣ ਥੀਆ। ਓ ਮੂਆ ਚੜ ਪਿਆ ਵੇਦ ਗਾ ਗਿਆ। ਮਹੱਲਾ ਪਹਿਲਾ।
ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਤਗ ਪਾਉ ਕਤਿਆਂ ਬ੍ਰਾਹਮਣ ਵਟੇ ਆਏ, ਕਉ ਬੱਕਰਾ ਰਿਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਪਿਫਰ ਪਈਏ ਗੋਰ। ਨਾਨਕ ਤਗ ਨਾ ਟੁਟਈ ਜੇ ਤਗ ਹੋਵੇ ਜੋਰ। ਮਹੱਲਾ ਪਹਿਲਾ।
ਨਾਏ ਮੰਨਿਐ ਪਤਿ ਉਪਜੈ ਸਲਾਹੀ ਸਤ ਸੂਤ। ਦਰਗਹਿ ਅੰਦਰ ਪਾਈਐ ਤਗ ਨ ਤੂੜ ਸਪੂਤ। ਮਹੱਲਾ ਪਹਿਲਾ।
ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੈ ਥੁੱਕ ਪਵੇ ਨਿਤ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ, ਤਗ ਨਾ ਜਿਹਵਾ ਤਗ ਨਾ ਅੱਖੀ। ਵੇ ਤਗਾ ਆਪੇ ਵਤੈ ਵਟ ਧਾਗੈ ਵਰਾ ਕਤੈ। ਲੈ ਪਹਾੜ ਕਰੇ ਵੇ ਆਹੂ ਕੜ ਕਾਗਲ ਦਸਹਿਰਾ ਹੋ। ਸੁਣ ਵੇਖੋ ਲੋਕਾਂ ਇਹੋ ਵੰਡਾਨ, ਮਨ ਅੰਧਾ ਨਾ ਹੋ ਸੁਜਾਨ। ਪੌੜੀ ਸਾਹਿਬ ਹੋ ਦਿਆਲ। ਕਿਰਪਾ ਕਰੇ ਤਾਂ ਸਾਈਂ ਕਾਰ ਕਰਾਏ ਸੀ, ਸੋ ਸੇਵਕ ਸੇਵਾ ਕਰੇ ਜਿਸ
ਨੂੰ ਹੁਕਮ ਮਨਾਇ ਸੁ ਹੁਕਮ ਨ ਹੋਇ ਪਰਵਾਨ।
ਕਾ ਖਸਮੈ ਕਾ ਮਹਿਲ ਪਾਵੇ,
ਖੰਭੈ ਸੋ ਕਰੇ।
ਮਨ ਚਿੰਦਿਆ ਸੋ ਫਲ ਪਾਏ ਸੀ, ਤਾਂ ਦਰਗਹਿ ਪੈਂਦਾ ਜਾਏ ਸੀ, ਪੈਂਦਾ ਜਾਏ ਸੀ, ਪੈਂਦਾ ਜਾਏ ਸੀ।
ਪੌੜੀ ਸਾਹਿਬ ਦਿਆਲ।